ਸਤਿ ਸ਼੍ਰੀ ਅਕਾਲ, ਨਮਸਕਾਰ, ਗੁੱਡ ਮਾਰਨਿੰਗ। ਮੈਂ ਲਖਵਿੰਦਰ ਸਿੰਘ ਅੱਜ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਆਇਆ, ਜਿਹਦੇ ਵਿੱਚ ਕੀ ਆ ਵੀ ਆਪਾਂ ਮਨਰੇਗਾ ਦੇ ਕੰਮ ਡਿਸਕਸ ਕਰਾਂਗੇ ਕਿ ਮਨਰੇਗਾ ਦੇ ਵਿੱਚ ਕਿਹੜੇ ਕਿਹੜੇ ਕੰਮ ਕਰਵਾਏ ਜਾ ਸਕਦੇ ਆ। ਇਹ ਵੀਡੀਓ ਇਸ ਲਈ ਜ਼ਰੂਰੀ ਆ ਕਿਉਂਕਿ ਪਿੰਡਾਂ ਦੇ ਵਿੱਚ ਜਿਹੜੇ ਲੋਕਾਂ ਨੂੰ ਜਾਂ ਸਰਪੰਚਾਂ ਨੂੰ ਇਹ ਜਾਣਕਾਰੀ ਨਹੀਂ ਹੈਗੀ ਕਿ ਉਹ ਪਿੰਡਾਂ ਦੇ ਵਿੱਚ ਕਿਹੜੇ ਕਿਹੜੇ ਕੰਮ ਕਰਵਾ ਸਕਦੇ ਆ। ਤੇ ਇਸ ਵੀਡੀਓ ਬਣਾਉਣ ਦਾ ਮੇਰਾ ਮੁੱਖ ਮਕਸਦ ਇਹੀ ਹੈ ਕਿ ਇਹ ਵੀਡੀਓ ਲੋਕਾਂ ਤੱਕ ਪਹੁੰਚ ਸਕੇ ਤੇ ਉਹ ਜਿਹੜੇ ਹੋ ਸਕਦੇ ਨੇ ਮਨਰੇਗਾ ਦੇ ਵਿੱਚ ਲਾਭ ਨੇ, ਉਹ ਲੈ ਸਕਦੇ ਨੇਗੇ। ਉਸ ਤੋਂ ਪਹਿਲਾਂ ਮੇਰੀ ਸਭ ਨੂੰ ਆਪ ਬੇਨਤੀ ਹੈ ਕਿ ਮੈਂ ਕਿ ਜਿਹੜਾ ਚੈਨਲ ਬਣਾਇਆ, ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਲਓ ਤਾਂ ਜੋ ਤੁਹਾਨੂੰ ਆਉਣ ਵਾਲੀ ਜਿਹੜੀ ਅਪਡੇਟਸ ਨੇ ਉਹ ਮਿਲਦੀਆਂ ਰਹਿਣ। ਠੀਕ ਹੈ ਜੀ। ਹੁਣ ਜਿਹੜੀ ਮੈਂ ਅਗਲੀ ਗੱਲ ਕਰਾਂਗਾ, ਉਹ ਮਨਰੇਗਾ ਦੇ ਉੱਪਰ ਕਰਾਂਗਾ ਕਿ ਮਨਰੇਗਾ ਦੇ ਵਿੱਚ ਕਿਹੜੇ ਕਿਹੜੇ ਕੰਮ ਕਰਵਾਏ ਜਾ ਸਕਦੇ ਨੇ। ਠੀਕ ਹੈ ਜੀ। ਮਹਾਤਮਾ ਗਾਂਧੀ ਨਰੇਗਾ ਸਕੀਮ ਆਪ ਸਭ ਨੂੰ ਪਤਾ ਕਿ ਲੇਬਰ ਨੂੰ ਕੰਮ ਦੇਣ ਵਾਸਤੇ ਬਣੀ ਸੀਗੀ, ਬਟ ਇਹਦੇ ਵਿੱਚ ਆਪਾਂ ਕੀ ਆ ਜਿਹੜੇ ਐਸੈਟ ਵੀ ਕ੍ਰੀਏਟ ਕਰ ਸਕਦੇ ਹਾਂ। ਐਸੈਟ ਕ੍ਰੀਏਟ ਕਰਨਾ ਮਤਲਬ ਕੋਈ ਬਿਲਡਿੰਗ ਕਰਨ ਬਿਲਡਿੰਗ ਬਣਾਉਣਾ ਜਾਂ ਕੋਈ ਐਸਾ ਸਟਰਕਚਰ ਤਿਆਰ ਕਰਨਾ ਜਿਸ ਨਾਲ ਲੋਕਾਂ ਨੂੰ ਲਾਭ ਪਹੁੰਚ ਸਕੇ। ਮਹਾਤਮਾ ਗਾਂਧੀ ਨਰੇਗਾ ਸਕੀਮ ਅਧੀਨ ਦੋ ਹਜ਼ਾਰ ਛਿਆਹਠ ਕੰਮਾਂ ਨੂੰ Permmisble ਕੰਮਾਂ ਦੀ ਸੂਚੀ ਵਿੱਚ ਸ਼ਾਮਿਲ ਕੀਤਾ ਗਿਆ। ਜਿਹੜੇ ਦੋ ਸੌ ਛਿਆਹਠ ਕੰਮ ਨੇ, ਉਹਦੇ ਵਿੱਚ ਕੀ ਹੈ, ਦੋ ਸੌ ਜਿਹੜੇ ਛਿਆਹਠ ਕੰਮ ਨੇ, ਉਹ ਉਹ ਕੰਮ ਨੇਗੇ ਜਿਨ੍ਹਾਂ ਨੂੰ ਆਪਾਂ ਮਨਰੇਗਾ ਤਹਿਤ ਕਰ ਸਕਦੇ ਹਾਂਗੇ। ਵਿਕਾਸ ਦਾ ਪੱਧਰ ਉੱਚਾ ਚੱਕ ਸਕਦੇ ਆਪਾਂ ਆਪਣੇ ਪਿੰਡਾਂ ਦੇ ਵਿੱਚ, ਜਿਸ ਨੂੰ ਕਿ ਜਿਸ ਦੇ ਵਿੱਚ ਕੀ ਆ ਹਵਾ, ਪਾਣੀ ਅਤੇ ਭੂਮੀ ਨੂੰ ਸਾਫ਼ ਸੁਥਰਾ ਕਰ ਸਕਦੇ ਹਾਂ। ਜਿਹੜੇ ਇਹ ਕੰਮ ਨੇ ਮਨਰੇਗਾ ਦੇ ਵਿੱਚ ਕੀ ਆ, ਇਹ ਕਨਵਰਜੈਂਸ ਤਹਿਤ ਕੀਤੇ ਜਾ ਸਕਦੇ ਨੇ। ਮਤਲਬ ਮਨਰੇਗਾ ਹੋ ਗਈ, ਵਿੱਤ ਕਮਿਸ਼ਨ ਹੋ ਗਿਆ, ਪੰਚਾਇਤ ਫੰਡ ਹੋ ਗਿਆ, ਠੀਕ ਹੈ, ਐਸ ਬੀ ਐਮ ਫੰਡ ਹੋ ਗਿਆ, ਇਹਨਾਂ ਨੂੰ ਜੋੜ ਕੇ ਜਿਹੜੇ ਜਿਹੜਾ ਇੱਕ ਪ੍ਰੋਜੈਕਟ ਆ ਉਸ ਨੂੰ ਬਣਾ ਕੇ ਆਪਾਂ ਉਹਦੇ ਵਿੱਚ ਬਹੁਤ ਜ਼ਿਆਦਾ ਵਧੀਆ ਵਿਕਾਸ ਕਰ ਸਕਦੇ ਹਾਂਗੇ। ਠੀਕ ਹੈ ਜੀ। ਨਰਸਰੀ ਪੌਦੇ ਲਗਾਉਣਾ, ਜਿਹਦੇ ਵਿੱਚ ਕੀ ਆ ਨਰਸਰੀ ਬਣਾਉਣਾ। ਠੀਕ ਹੈ। ਜਿਹੜੀ ਨਰਸਰੀ ਆ ਉਸ ਨੂੰ ਆਪਾਂ ਪੰਚਾਇਤ ਪੱਧਰ 'ਤੇ ਵੀ, ਜੰਗਲਾਤ ਵਿਭਾਗ 'ਤੇ ਵੀ ਅਤੇ ਵਿਅਕਤੀਗਤ ਤੌਰ 'ਤੇ ਵੀ ਬਣਾ ਸਕਦੇ ਹੈਗੇ। ਰੋਡ ਸਾਈਡ ਪਲਾਂਟੇਸ਼ਨ ਕਰਨਾ, ਸਕੂਲਾਂ ਵਿੱਚ ਪਲਾਂਟੇਸ਼ਨ ਕਰਨਾ, ਸ਼ਮਸ਼ਾਨ ਘਾਟ ਵਿੱਚ ਪਲਾਂਟੇਸ਼ਨ ਕਰਨਾ, ਪੰਚਾਇਤੀ ਜ਼ਮੀਨ 'ਤੇ ਪਲਾਂਟੇਸ਼ਨ, ਬਾਗ ਲਾਉਣਾ, ਗੁਰੂ ਨਾਨਕ ਬਗੀਚੀ, ਜੰਗਲ ਲਗਾਉਣੇ, ਸਰਕਾਰੀ ਇਮਾਰਤਾਂ ਵਿੱਚ ਬੂਟੇ ਲਾਉਣਾ ਜਾਂ ਜੰਗਲਾਤ ਵਿਭਾਗ ਦੀ ਜਿਹੜੀ ਜ਼ਮੀਨ ਹੈਗੀ ਉਸ ਦੇ ਵਿੱਚ ਵੀ ਆਪਾਂ ਬੂਟੇ ਲਗਾ ਸਕਦੇ ਹੈਗੇ। ਉਸ ਤੋਂ ਬਾਅਦ ਅਗਲਾ ਕੰਮ ਆ ਗਿਆ ਛੱਪੜ ਦਾ ਵਿਕਾਸ। ਛੱਪੜ ਦੇ ਵਿਕਾਸ ਦੇ ਵਿੱਚ ਕੀ ਆ, ਮੱਛੀ ਪਾਲਣ ਦਾ ਕੰਮ ਆ ਗਿਆ, ਥਾਪਰ ਮਾਡਲ, ਜਿਸ ਨਾਲ ਕਿ ਤਿੰਨ ਖੂਹ ਬਣਦੇ, ਜਿਹੜੇ ਤੁਹਾਨੂੰ ਫੋਟੋ ਦੇ ਵਿੱਚ ਦਿਖਾਇਆ ਹੋਇਆ, ਤਿੰਨ ਖੂਹ ਬਣਦੇ ਆ ਅਤੇ ਜਿਹਦੇ ਵਿੱਚ ਇੱਕ ਚੈਂਬਰ ਹੁੰਦਾ, ਗੰਦਾ ਪਾਣੀ ਜਿਹੜਾ ਪਲਾਸਟਿਕ ਹੋ ਗਿਆ, ਲਿਫਾਫੇ ਹੋ ਗਏ, ਬੂਟਸ ਹੋ ਗਏ, ਚੱਪਲਾਂ ਹੋ ਗਈਆਂ, ਜੋ ਵੀ ਆ, ਉਹ ਚੈਂਬਰਾਂ ਦੇ ਵਿੱਚ ਰੁਕ ਕੇ ਜਿਹੜਾ ਸਾਫ਼ ਪਾਣੀ ਉਹ ਬੜੇ ਛੱਪੜ ਚਲਾ ਜਾਂਦਾ ਅਤੇ ਜਿਸ ਨੂੰ ਆਪਾਂ ਕਿਤੇ ਵੀ ਆਪਾਂ ਯੂਜ਼ ਕਰ ਸਕਦੇ ਹਾਂ ਸਿੰਚਾਈ ਵਾਸਤੇ। ਰਿਟੇਨਿੰਗ ਵਾਲ ਹੋ ਗਿਆ, ਛੱਪੜ ਦਾ ਸੁੰਦਰੀਕਰਨ ਹੋ ਗਿਆ। ਛੱਪੜ ਦਾ ਸੁੰਦਰੀਕਰਨ ਕੀ ਹੈ, ਜਿਹੜਾ ਕੱਚਾ ਛੱਪੜ ਆ ਉਹਦੇ ਆਲੇ ਦੁਆਲੇ ਉਸ ਨੂੰ ਆਪਾਂ ਇੱਕ ਵਧੀਆ ਘੁੰਮਣ ਲਈ ਸੈਰਗਾਹ ਦੇ ਤੌਰ ਰੂਪ ਵਿੱਚ ਤਿਆਰ ਕਰ ਸਕਦੇ ਹਾਂਗੇ। ਇੰਟਰਲੋਕ ਟਾਈਲ ਲਗਾ ਕੇ ਉਹਦੇ ਆਲੇ ਦੁਆਲੇ ਪਲਾਂਟੇਸ਼ਨ ਲਗਾ ਕੇ ਅੱਛੇ ਤਰੀਕੇ ਨਾਲ ਤਿਆਰ ਕਰ ਸਕਦੇ ਹਾਂ। ਬੂਟੀ ਕੱਢਣਾ, ਛੱਪੜਾਂ ਦੇ ਵਿੱਚ ਬਹੁਤ ਜ਼ਿਆਦਾ ਬੂਟੀ ਹੁੰਦੀ ਆ, ਬੂਟੀ ਕੱਢ ਸਕਦੇ ਹਾਂਗੇ। ਪਟਾਈ ਕਰਨਾ, ਪਰਕੂਲੇਸ਼ਨ ਟੈਂਕ ਬਣਾਉਣਾ।
ਖੇਡ ਦਾ ਮੈਦਾਨ। ਖੇਡ ਦਾ ਮੈਦਾਨ ਬਣਾਉਣਾ ਬਹੁਤ ਜ਼ਰੂਰੀ ਹੈ, ਕਿਉਂਕਿ ਪਿੰਡਾਂ ਦੇ ਵਿੱਚ ਖੇਡ ਦੇ ਮੈਦਾਨ ਦੀ ਬਹੁਤ ਜ਼ਰੂਰਤ ਆ। ਲੋਕ ਮੋਬਾਈਲਾਂ ਨਾਲ ਜੁੜ ਚੁੱਕੇ ਨੇਗੇ। ਜੇ ਥੋੜ੍ਹਾ ਬਹੁਤਾ ਟਾਈਮ ਆਪਣੇ ਬੱਚਿਆਂ ਵਾਸਤੇ ਕੱਢਣਾ ਜਾਂ ਉਹਨਾਂ ਨੂੰ ਸਿਹਤਮੰਦ ਰੱਖਣਾ, ਇਸ ਲਈ ਆਪਣੇ ਪਿੰਡਾਂ ਦੇ ਵਿੱਚ ਖੇਡ ਦੇ ਮੈਦਾਨ ਜ਼ਰੂਰ ਬਣਾਓ। ਇਸ ਦੇ ਵਿੱਚ ਕੀ ਜਿਹੜਾ ਨਰੇਗਾ ਦੇ ਵਿੱਚ ਤੁਸੀਂ ਕੀ ਕੀ ਬਣਾ ਸਕਦੇ ਹੋ? ਟਰੈਕ ਬਣਾ ਸਕਦੇ ਹੋ, ਚਾਰ ਸੌ ਮੀਟਰ ਟਰੈਕ ਹੋ ਗਿਆ, ਅੱਠ ਸੌ ਮੀਟਰ ਟਰੈਕ ਹੋ ਗਿਆ। ਇੱਕ ਏਕੜ 'ਚ ਵੀ ਬਣ ਸਕਦਾ ਇਹ, ਚਾਰ ਏਕੜ ਦੇ ਵਿੱਚ ਵੀ ਬਣ ਸਕਦਾ ਜਿਹੜਾ ਪ੍ਰੋਜੈਕਟ ਆ ਇਹ। ਇੱਕ ਟਰੈਕ ਦਾ ਨਿਰਮਾਣ ਹੋ ਗਿਆ, ਬਾਸਕਟਬਾਲ ਦੇ ਕੋਰਟ ਦਾ ਨਿਰਮਾਣ ਹੋ ਸਕਦਾ। ਦੋ ਗਰਾਊਂਡ ਜਿਹੜੀ ਪੰਚਾਇਤ ਆ ਉਹ ਆਪਣੇ ਪੱਧਰ 'ਤੇ ਕੋਈ ਵੀ ਤਿਆਰ ਕਰ ਸਕਦੀ ਹੈ। ਕਬੱਡੀ ਦਾ ਹੋ ਗਿਆ, ਵਾਲੀਬਾਲ ਦਾ ਹੋ ਗਿਆ ਜਾਂ ਕਬੱਡੀ ਦਾ ਹੋ ਗਿਆ, ਕ੍ਰਿਕਟ ਦਾ ਹੋ ਗਿਆ। ਇਸ ਤਰ੍ਹਾਂ ਦੋ ਆਪਣੇ ਪੱਧਰ 'ਤੇ ਤਿਆਰ ਕਰ ਸਕਦੇ ਨੇ। ਮੈਦਾਨ ਵਿੱਚ ਪਲਾਂਟੇਸ਼ਨ ਲਾਉਣਾ, ਘਾਹ ਲਗਾਉਣਾ, ਇਹਨਾਂ ਨੂੰ ਆਪਾਂ ਵਿੱਚ ਕੰਸੀਡਰ ਕਰ ਸਕਦੇ ਹੈਗੇ। ਅੱਗੇ ਲੈਂਡ ਲੈਵਲਿੰਗ। ਲੈਂਡ ਲੈਵਲਿੰਗ ਹੁੰਦਾ ਮਤਲਬ ਜ਼ਮੀਨ ਨੂੰ ਪੱਧਰੀ ਕਰਨਾ। ਇਸ ਦੇ ਵਿੱਚ ਕਈ ਪੰਚਾਇਤਾਂ ਦੇ ਵਿੱਚ ਕੀ ਹੈਗਾ, ਬਹੁਤ ਬੜੇ ਬੜੇ ਟਿੱਬੇ ਬਣੇ ਹੁੰਦੇ ਨੇ। ਜਿਵੇਂ ਕਈ ਜ਼ਿਲ੍ਹਿਆਂ ਦੇ ਵਿੱਚ ਟਿੱਬੇ ਬਣੇ ਹੋਏ ਨੇ ਬਹੁਤ ਬੜੇ ਬੜੇ, ਉਹਨਾਂ ਆਪਾਂ ਨਰੇਗਾ ਤਹਿਤ ਚੁਕਾ ਕੇ ਉੱਥੇ ਜਿਹੜੀ ਸ਼ਾਮਲਾਟ ਜ਼ਮੀਨ ਆ ਜਾਂ ਪੰਚਾਇਤੀ ਜ਼ਮੀਨ ਆ, ਉੱਥੇ ਜਿਹੜੇ ਉਹਨਾਂ ਚੁਕਾ ਕੇ ਉਸ ਦੇ ਉੱਪਰ ਆਪਾਂ ਖੇਤੀਯੋਗ ਬਣਾ ਸਕਦੇ ਹਾਂ ਉਸਨੂੰ। ਸਕੂਲ ਜਾਂ ਸ਼ਮਸ਼ਾਨ ਘਾਟ ਨੂੰ ਪੱਧਰਾ ਕਰਨਾ, ਪੰਚਾਇਤੀ ਜ਼ਮੀਨ ਨੂੰ ਪੱਧਰਾ ਕਰਕੇ ਖੇਤੀਯੋਗ ਬਣਾਉਣਾ, ਕੰਟੂਰ ਟ੍ਰੈਂਚ ਟ੍ਰੈਂਚ ਦਾ ਨਿਰਮਾਣ ਕਰਨਾ, ਕੱਚੇ ਰਸਤੇ ਨੂੰ ਪੱਧਰਾ ਕਰਨਾ, ਜੇ ਕੱਚੇ ਰਸਤੇ ਨੇ ਉਹਨਾਂ ਦੇ ਉੱਪਰ ਮਿੱਟੀ ਪਾ ਕੇ ਉਹਨੂੰ ਪੱਧਰਾ ਕਰਕੇ ਉਹਦੀ ਪਲਾਂਟੇਸ਼ਨ ਕਰਨਾ। ਪਾਰਕ ਨੂੰ ਪੱਧਰਾ ਕਰਨਾ ਜਾਂ ਪਾਰਕ ਦਾ ਨਿਰਮਾਣ ਕਰਨਾ, ਠੀਕ ਹੈ ਜੀ। ਉਸ ਦੇ ਵਿੱਚ ਜਿਹੜੇ ਪਾਰਕ ਨੇ, ਜਿਵੇਂ ਪਿੰਡਾਂ ਦੇ ਵਿੱਚ ਕੋਈ ਜਗ੍ਹਾ ਪਈ ਹੈਗੀ, ਰੂੜੀ ਵਾਲੀ ਹੁੰਦੀ ਹੈ ਜਾਂ ਕੋਈ ਹੋਰ ਬੇਕਾਰ ਜਗ੍ਹਾ ਪਈ ਹੁੰਦੀ ਹੈ, ਜਿਸ ਨੂੰ ਕਿ ਤੁਸੀਂ ਪੱਧਰਾ ਕਰਾ ਕੇ ਉਹਦਾ ਪਾਰਕ ਦਾ ਨਿਰਮਾਣ ਕਰ ਸਕਦੇ ਹੋਗੇ, ਠੀਕ ਹੈ। ਉੱਥੇ ਸਜਾਵਟੀ ਬੂਟੇ ਲਗਾ ਸਕਦੇ ਹਾਂ, ਪਲਾਂਟੇਸ਼ਨ, ਅੱਛੀ ਪਲਾਂਟੇਸ਼ਨ ਕਰ ਸਕਦੇ ਹੈਗੇ, ਘਾਹ ਲਗਾ ਸਕਦੇ ਹਾਂ, ਇੰਟਰਲੋਕ ਟਾਈਲ ਰਸਤੇ ਦੇ ਉੱਪਰ ਜਾਂ ਚਾਰ ਚੁਫੇਰੇ, ਮਤਲਬ ਪੂਰੇ ਦੇ ਵਿੱਚ ਨਹੀਂ ਲਾਉਣੇ, ਚਾਰ ਚੁਫੇਰੇ ਜਿਸ ਦੇ ਵਿੱਚ ਘਾਹ ਵੀ ਲੱਗ ਸਕੇ ਤੇ ਬਹੁਤ ਅੱਛਾ ਪਾਰਕ ਇੱਕ ਲੱਗੇ ਦੇਖਣ ਨੂੰ, ਦਿੱਖ ਅੱਛੀ ਲੱਗੇ। ਜਦੋਂ ਕੋਈ ਤੁਹਾਡੇ ਪਿੰਡ ਦੇ ਵਿੱਚ ਆਵੇ ਤਾਂ ਹਾਂ ਪਤਾ ਲੱਗੇ ਕਿ ਇੱਕ ਬਹੁਤ ਅੱਛਾ ਪਾਰਕ ਤਿਆਰ ਕੀਤਾ ਗਿਆ ਹੈਗਾ। ਸ਼ਮਸ਼ਾਨ ਘਾਟ ਦਾ ਨਿਰਮਾਣ। ਸ਼ਮਸ਼ਾਨ ਘਾਟ ਕੇ ਹਰ ਪਿੰਡ ਦੇ ਵਿੱਚ ਸ਼ਮਸ਼ਾਨ ਘਾਟ ਨੇਗੇ, ਬਟ ਉਹਨਾਂ ਦੀ ਹਾਲਤ ਬਹੁਤ ਜ਼ਿਆਦਾ ਗੰਦੀ ਹੁੰਦੀ ਹੈ। ਲੇਕਿਨ ਆਪਾਂ ਇਸ ਨੂੰ ਕੀ ਹੈ ਜਿਹੜਾ ਨਰੇਗਾ ਦੇ ਵਿੱਚੋਂ ਅੱਛੇ ਤਰੀਕੇ ਨਾਲ ਡਿਵੈਲਪ ਕਰ ਸਕਦੇ ਹੈਗੇ। ਇੱਥੇ ਇੱਕ ਤਾਂ ਅੱਛੇ ਬੂਟੇ ਲਾ ਸਕਦੇ ਹੈਗੇ, ਸਜਾਵਟ ਵਾਲੇ ਬੂਟੇ ਹੁੰਦੇ ਹੈਗੇ, ਠੀਕ ਹੈ ਜੀ। ਘਾਹ ਅੱਛਾ ਲਾ ਦਿਓ, ਇੰਟਰਲੋਕ ਟਾਈਲ ਲਗਾ ਦਿਓ ਪਾਥ ਦੇ ਉੱਪਰ, ਠੀਕ ਹੈ, ਤੇ ਉਸ ਨੂੰ ਪੱਧਰਾ ਵਗੈਰਾ ਕਰ ਸਕਦੇ ਹੈਗੇ। ਇਹ ਜਿਹੜੇ ਪ੍ਰੋਜੈਕਟ ਨੇ ਆਪਾਂ ਸ਼ਮਸ਼ਾਨ ਘਾਟ ਦੇ ਵਿੱਚ ਕਰ ਸਕਦੇ ਹੈਗੇ। ਆਂਗਣਵਾੜੀ ਦਾ ਨਿਰਮਾਣ। ਹਰ ਪਿੰਡ ਦੇ ਵਿੱਚ ਆਂਗਣਵਾੜੀ ਹੁੰਦੀ ਹੈ। ਆਂਗਣਵਾੜੀ ਜ਼ਰੂਰੀ ਵੀ ਹੈ, ਕਿਉਂਕਿ ਛੋਟੇ ਬੱਚੇ ਹੁੰਦੇ ਨੇ, ਉਹ ਪਿੰਡ ਤੋਂ ਬਾਹਰ ਨਹੀਂ ਜਾ ਸਕਦੇ ਹੈਗੇ, ਤੇ ਇਸ ਲਈ ਜਿਹੜੀ ਆਂਗਣਵਾੜੀ ਆਪਾਂ ਪਿੰਡ ਪੱਧਰ 'ਤੇ ਹੀ ਤਿਆਰ ਕਰ ਸਕਦੇ ਹਾਂ, ਜਿਹਦੇ ਵਿੱਚ ਕੀ ਹੈ ਤੁਹਾਡੇ ਪਿੰਡ ਦੇ ਵਿੱਚ ਇੱਕ ਲਾਈਨ ਹੋਣੀ ਚਾਹੀਦੀ ਹੈ ਜਿੱਥੇ ਆਂਗਣਵਾੜੀ ਬਣ ਸਕੇ, ਠੀਕ ਹੈ ਜੀ। ਇਸ ਦੇ ਵਿੱਚ ਮਨਰੇਗਾ ਫੰਡਾਂ ਦੀ ਵਰਤੋਂ ਕੀਤੀ ਜਾ ਸਕਦੀ ਹੈਗੀ, ਪੰਚਾਇਤ ਫੰਡਾਂ ਦੀ, ਤੇ ਸੀ ਡੀ ਪੀ ਆਫਿਸ ਤੋਂ ਆਪਾਂ ਫੰਡ ਲੈ ਲੈਂਦੇ ਹਾਂ। ਤੇ ਇਹਦੇ ਵਿੱਚ ਜਿਹੜਾ ਨਿਰਮਾਣ ਕੀਤਾ ਜਾਂਦਾ, ਇੱਕ ਕਮਰਾ ਹੋ ਜਾਂਦਾ, ਰਸੋਈ ਤੇ ਟੋਇਲਟ ਦਾ ਨਿਰਮਾਣ ਹੁੰਦਾ, ਜਿਸ ਨੂੰ ਕੀ ਆ ਜਿਹੜੇ ਬੱਚੇ ਨੇ ਉਹ ਯੂਜ਼ ਕਰ ਸਕਦੇ ਨੇਗੇ। ਰਸਤੇ ਤੇ ਗਲੀਆਂ ਦਾ ਨਿਰਮਾਣ, ਇਹ ਸਭ ਲੋਕ ਬਣਾਉਂਦੇ ਨੇ, ਸਾਰੇ ਸਰਪੰਚ ਬਣਾ ਕੇ ਖੁਸ਼ ਨੇਗੇ ਤੇ ਹਰ ਵਾਰ ਬਣਾਉਂਦੇ ਨੇ, ਹਰ ਪੰਚਾਇਤ ਬਣਾਉਣਾ ਚਾਹੁੰਦੀ ਹੈਗੀ। ਬਟ ਇਹਦੀ ਕੁਝ ਕੰਡੀਸ਼ਨ ਹੈਗੀਆਂ, ਕੰਡੀਸ਼ਨ ਨੇ ਜਿਹੜੇ ਬਣਾ ਸਕਦੇ ਹਾਂ ਆਪਾਂ, ਬਣਾ ਹਰ ਕੋਈ ਸਕਦਾ, ਬਟ ਕੰਡੀਸ਼ਨਸ ਹੁੰਦੀਆਂ ਨੇਗੀਆਂ। ਨਰੇਗਾ ਦੇ ਵਿੱਚ ਜਿਹੜੇ ਆਪਾਂ ਗਲੀ ਦਾ ਨਿਰਮਾਣ ਕਰ ਸਕਦੇ ਹਾਂ, ਜਿਹੜੀ ਉਹਦੀ ਚੌੜਾਈ ਹੈਗੀ ਉਹ ਨੌ ਫੁੱਟ ਚੁਰਾਸੀ ਇੰਚ ਦੀ ਚੌੜਾਈ ਦਾ ਰਸਤਾ ਹੀ ਆਪਾਂ ਬਣਾ ਸਕਦੇ ਹਾਂ ਨਰੇਗਾ ਦੇ ਵਿੱਚੋਂ।
ਠੀਕ ਹੈ। ਸਰਕਾਰੀ ਅਤੇ ਪੰਚਾਇਤੀ ਸੰਸਥਾਵਾਂ ਤੇ ਰਸਤਾ ਬਣਾਇਆ ਜਾ ਸਕਦਾ, ਜਿਵੇਂ ਕੋਈ ਸ਼ਮਸ਼ਾਨ ਘਾਟ ਆ, ਕੋਈ ਸਕੂਲ ਆ, ਠੀਕ ਹੈ ਜੀ, ਸਰਕਾਰੀ ਸੰਸਥਾ ਹੋਵੇ ਕੋਈ ਵੀ, ਅਹ ਸਰਕਾਰੀ ਹਸਪੀਟਲ ਆ, ਉਹਨੂੰ ਆਪਾਂ ਰਸਤਾ ਲਗਾ ਸਕਦੇ ਹਾਂ ਬਿਨਾਂ ਕਿਸੇ ਝਿਜਕ ਤੋਂ। ਅੱਛਾ, ਜੇਕਰ ਕੋਈ ਗਲੀ ਆਰ ਪਾਰ ਲੰਘਦੀ ਹੈ, ਮਤਲਬ ਇੱਕ ਗਲੀ ਇੱਕ ਕ੍ਰਾਸ ਕਰਦੀ ਹੈਗੀ, ਉਸ ਨੂੰ ਆਪਾਂ ਬਣਾ ਸਕਦੇ ਹਾਂ, ਠੀਕ ਹੈ ਜੀ। ਇੱਕ ਪਿੰਡ ਤੋਂ ਦੂਜੇ ਪਿੰਡ ਨੂੰ ਜੋੜਦੀ ਆ ਤਾਂ ਆਪਾਂ ਰਸਤਾ ਬਣਾਇਆ ਜਾ ਸਕਦਾ। ਡੇਢ ਸੌ ਆਬਾਦੀ ਦੇ ਰਸਤੇ ਨੂੰ ਪੱਕਾ ਕੀਤਾ ਜਾ ਸਕਦਾ। ਇਹਦੇ ਵਿੱਚ ਕੀ ਹੈ, ਇਹ ਨਹੀਂ ਹੈ ਵੀ ਆਪਾਂ ਦੋ ਘਰਾਂ ਨੂੰ, ਚਾਰ ਘਰਾਂ ਨੂੰ ਰਸਤਾ ਲਾ ਸਕਦੇ ਹਾਂਗੇ। ਜਿੱਥੇ ਕੋਈ ਆਬਾਦੀ ਵੱਸਦੀ ਹੈ, ਆਪਾਂ ਉਸ ਨੂੰ ਹੀ ਨਰੇਗਾ ਦੇ ਵਿੱਚੋਂ ਪੱਕਾ ਕਰਵਾ ਸਕਦੇ ਹਾਂਗੇ। ਕੋਈ ਡੇਰਿਆਂ ਨੂੰ, ਇੱਕ ਘਰ ਨੂੰ, ਦੋ ਘਰ ਨੂੰ ਆਪਾਂ ਰਸਤਾ ਨਹੀਂ ਲਗਾ ਸਕਦੇ ਹੈਗੇ। ਇਹਦੇ ਵਿੱਚ ਕੀ ਖੜਵੰਜਾ ਇੰਟਰਲੋਕ ਟਾਈਲ, ਬਿਟੂਮਨ ਟੌਪ ਜਾਂ ਹੋਰ ਵੀ ਕਈ ਤਰ੍ਹਾਂ ਦੇ ਰਸਤੇ ਬਣਾਏ ਜਾ ਸਕਦੇ, ਪਰ ਉਹ ਤੁਹਾਡੀ ਪੰਚਾਇਤ ਦੇ ਉੱਪਰ ਡਿਪੈਂਡ ਕਰਦਾ ਕਿ ਤੁਸੀਂ ਕਿਸ ਤਰ੍ਹਾਂ ਦੇ ਰਸਤੇ ਬਣਾਉਣਾ ਚਾਹੁੰਦੇ ਹੋ। ਅੱਗੇ ਹੈਗਾ soak pit, rain water harvesting and recharge pit। ਮੈਂ ਤੁਹਾਨੂੰ ਪਹਿਲਾਂ ਵੀ ਗੱਲ ਕੀਤੀ ਹੈ ਕਿ ਜਿਹੜੀ ਨਰੇਗਾ ਗੀ, ਇਹ ਆਪਣੇ ਭੂਮੀ, ਹਵਾ ਤੇ ਪਾਣੀ ਨੂੰ ਬਚਾਉਣ ਦੇ ਉੱਪਰ ਕੰਮ ਕਰਦੀ ਹੈ। ਇਹ ਜਿਹੜਾ ਪ੍ਰੋਜੈਕਟ ਆ, ਇਹ ਪਾਣੀ ਨੂੰ ਰੀਚਾਰਜ ਕਰਨ ਦੇ ਲਈ ਆ, ਤਾਂ ਜੋ ਪਾਣੀ ਦੀ ਜਿਹੜੀ ਮਿਸਯੂਜ਼ ਹੋ ਰਹੀ ਹੈ ਉਸ ਨੂੰ ਰੋਕਿਆ ਜਾ ਸਕੇ ਤੇ ਉਹਨੂੰ ਸੇਵ ਕਰਕੇ ਰੱਖਿਆ ਜਾ ਸਕੇ। ਸੋਕ ਪਿਟ ਦਾ ਨਿਰਮਾਣ, ਇਹਨੂੰ ਆਪਾਂ ਪੰਚਾਇਤੀ ਤੌਰ ਤੇ ਵੀ ਬਣਾ ਸਕਦੇ ਹਾਂ ਤੇ ਵਿਅਕਤੀਗਤ ਤੌਰ ਤੇ ਵੀ ਬਣਾ ਸਕਦੇ ਹਾਂ। ਇਹਦੇ ਕੀ ਸੋਕ ਪਿਟ ਦਾ ਨਿਰਮਾਣ ਹੋ ਜਾਂਦਾ, ਰੀਚਾਰਜ ਪਿਟ ਬਣ ਜਾਂਦਾ ਤੇ ਰੇਨ ਵਾਟਰ ਹਾਰਵੈਸਟਿੰਗ, ਜਿਹੜਾ ਛੱਤ ਦਾ ਪਾਣੀ ਆ ਉਸ ਨੂੰ ਵੀ ਕੀ ਆ ਪਤਨਾਲੇ ਨਾਲ ਜੋੜ ਕੇ, ਉਹ ਇੱਕ ਟੈਂਕ ਲਗਾ ਕੇ ਆਪਾਂ ਜਿਹੜਾ ਮਿਸਯੂਜ਼ ਪਾਣੀ ਆ ਉਹਨੂੰ ਆਪਾਂ ਰੀਚਾਰਜ ਕਰ ਸਕਦੇ ਹਾਂ। ਜਾਂ ਜਿਹੜੇ ਸਕੂਲ ਨੇਗੇ, ਸਕੂਲਾਂ ਦੇ ਵਿੱਚ ਵਾਟਰ ਕੂਲਰ ਲੱਗੇ ਹੁੰਦੇ ਨੇ, ਉੱਥੇ ਵੀ ਟੈਂਕੀ ਦਾ ਨਾਲ ਜੋੜ ਕੇ ਰੀਚਾਰਜ ਪਿਟ ਬਣਾ ਕੇ ਉਸ ਪਾਣੀ ਨੂੰ, ਜਿਹੜਾ ਐਕਸਟਰਾ ਪਾਣੀ ਆ, ਰੀਚਾਰਜ ਕੀਤਾ ਜਾ ਸਕਦਾ ਗਾ। ਗੰਦੇ ਨਾਲੇ ਦਾ ਵਿਕਾਸ ਕੀ ਹੁੰਦਾ? ਜਿਹੜਾ ਪਿੰਡਾਂ ਦੇ ਵਿੱਚ ਕੀ ਗਲੀਆਂ ਤਾਂ ਆਪਾਂ ਬਣਾਉਂਦੇ ਹਾਂ, ਨਾਲੀਆਂ ਵੀ ਬਣਾਉਂਦੇ ਹਾਂ, ਬਟ ਇੱਕ ਵੱਡੇ ਨਾਲੇ ਹੁੰਦੇ ਨੇ ਜਿਹੜੇ ਜਿਹੜੇ ਪਿੰਡ ਦੀ ਫਿਰਨੀ ਤੇ ਹੁੰਦੇ ਨੇ, ਡੇਢ ਤੋਂ ਦੋ ਫੁੱਟੇ, ਉਹਨਾਂ ਦਾ ਨਿਰਮਾਣ ਵੀ ਆਪਾਂ ਮਨਰੇ- ਮਨਰੇਗਾ ਦੇ ਵਿੱਚੋਂ ਕਰ ਸਕਦੇ ਹਾਂਗੇ। ਡੇਢ ਤੋਂ ਦੋ ਫੁੱਟ ਦਾ ਜਿਹੜਾ ਅ, ਨਾਲਾ ਗਾ ਫਿਰਨੀ ਦੇ ਉੱਪਰ ਬਣਾ ਕੇ ਜਿਹੜਾ ਕੰਮ ਆ ਉਹ ਆਪਾਂ ਕਰਵਾ ਸਕਦੇ ਹਾਂਗੇ। ਸੋਲਿਡ ਵੇਸਟ ਮੈਨੇਜਮੈਂਟ, ਇਹ ਇੱਕ ਬਹੁਤ ਅੱਛਾ ਪ੍ਰੋਜੈਕਟ ਹੈ ਜਿਹੜਾ ਪਿਛਲੇ ਕਾਫੀ ਸਾਲਾਂ ਤੋਂ ਬਣਾਇਆ ਵੀ ਜਾ ਰਿਹਾ ਤੇ ਹੁਣ ਬਣ ਵੀ ਰਿਹਾ ਹੈਗਾ। ਇਹਦੇ ਵਿੱਚ ਕੀ ਹੈਗਾ, ਅ, ਚਾਰ ਅ, ਟੋਏ ਬਣਦੇ ਆ, ਚਾਰ ਜਾਂ ਤਿੰਨ, ਉਹ ਪੰਚਾਇਤ ਦੇ ਹਿਸਾਬ ਨਾਲ ਹੁੰਦਾ, ਜਿਵੇਂ ਇੱਥੇ ਜ਼ਮੀਨ ਹੁੰਦੀ ਹੈਗੀ ਉਸ ਹਿਸਾਬ ਨਾਲ ਬਣਾਏ ਜਾਂਦੇ ਨੇ ਇਹ। ਉਹਦੇ ਵਿੱਚ ਕੀ ਇਹਦੇ ਵਿੱਚ ਕੀ ਹੁੰਦਾ ਹੈਗਾ ਕਿ ਇੱਕ ਗਿੱਲਾ ਕੂੜਾ ਤੇ ਸੁੱਕਾ ਕੂੜਾ ਹੁੰਦਾ ਵੀ ਹਰ ਪਿੰਡ ਦੇ ਵਿੱਚੋਂ ਇਕੱਠਾ ਕੀਤਾ ਜਾਂਦਾ, ਸੈਗਰੀਗੇਟ ਕਰਕੇ ਉਸ ਨੂੰ ਅਲੱਗ-ਅਲੱਗ। ਜਿਹੜਾ ਪੋਲੀਥੀਨ ਵਾਲੇ ਨੇ ਉਸ ਦਾ ਇੱਕ ਅਲੱਗ ਪ੍ਰੋਜੈਕਟ ਬਣਿਆ ਕਿ ਜਿਹੜਾ ਪੋਲੀਥੀਨ ਉਸ ਨੂੰ ਕਿਵੇਂ ਖਤਮ ਕੀਤਾ ਜਾਵੇ, ਬਟ ਜਿਹੜਾ ਗਿੱਲਾ ਕੂੜਾ ਪਿੰਡਾਂ ਦੇ ਵਿੱਚੋਂ ਨਿਕਲਣ ਵਾਲਾ ਉਸ ਨੂੰ ਪਿੰਡ ਦੇ ਵਿੱਚ ਹੀ ਉਹਦੀ ਖਾਦ ਤਿਆਰ ਕਰਕੇ ਅੱਗੇ ਆਪਾਂ ਉਹਨੂੰ ਯੂਜ਼ ਕਰ ਸਕਦੇ ਹਾਂ। ਇਸ ਦੇ ਵਿੱਚ ਕੀ ਆ, ਜਿਹੜੀ ਰਾਉਂਡ ਗਲਾਸ ਫਾਊਂਡੇਸ਼ਨ ਆ ਗਈ ਜਾਂ ਹੋਰ ਅਦਰ ਜ਼ਿਲ੍ਹਿਆਂ ਦੇ ਵਿੱਚ ਜਾਂ ਸਟੇਟਸ ਦੇ ਵਿੱਚ ਅਲੱਗ-ਅਲੱਗ ਫਾਊਂਡੇਸ਼ਨਸ ਹੁੰਦੀਆਂ ਨੇਗੀਆਂ ਜੋ ਇਸ ਕੰਮ ਨੂੰ ਕਰਨ ਦੇ ਵਿੱਚ ਹੈਲਪ ਕਰਦੀਆਂ ਨੇਗੀਆਂ, ਬਟ ਪੰਜਾਬ ਦੇ ਵਿੱਚ ਜਿਹੜਾ ਜਿਹੜਾ ਕੰਮ ਆ, ਉਹ ਰਾਉਂਡ ਗਲਾਸ ਫਾਊਂਡੇਸ਼ਨ ਕਰ ਰਹੀ ਹੈਗੀ। ਇਸ ਦੇ ਵਿੱਚ ਕਿ ਦੋ ਸੌ ਤੋਂ ਢਾਈ ਸੌ ਘਰ ਲੈਂਦੇ ਨੇ ਉਹ, ਜਿਨ੍ਹਾਂ ਨੂੰ ਕਿਹਾ ਦੋ ਡਸਟਬਿਨ ਹੁੰਦੇ ਨੇ, ਜਿਹਦੇ ਵਿੱਚ ਗਿੱਲਾ ਕੂੜਾ ਹੁੰਦਾ ਤੇ ਇੱਕ ਸੁੱਕਾ ਕੂੜਾ ਹੁੰਦਾ, ਤੇ ਜਿਸ ਨਾਲ ਕੀ ਆ ਇੱਕ ਰੇਹੜੀ ਵਾਲਾ ਬੰਦਾ ਵੀ ਲਾਇਆ ਜਾਂਦਾ, ਜਿਹੜਾ ਰੇਹੜੀ ਦਾ ਸਮਾਨ ਹੈਗਾ, ਗੰਦਾ ਅ, ਗੰਦ ਆਉਂਦਾ ਪਿੰਡ ਦੇ ਵਿੱਚੋਂ, ਗਿੱਲਾ ਕੂੜਾ, ਸੁੱਕਾ ਕੂੜਾ ਹੁੰਦਾ, ਉਸ ਨੂੰ ਕੀ ਹੈਗਾ ਅਮ, ਅਲੱਗ-ਅਲੱਗ ਕਰਕੇ ਇੱਥੇ ਜਿਹੜਾ ਸੋਲਿਡ ਵੇਸਟ ਮੈਨੇਜਮੈਂਟ ਯੂਨਿਟ ਲੱਗਿਆ ਹੁੰਦਾ ਹੈਗਾ ਉੱਥੇ ਲਿਆ ਕੇ ਉਹਨੂੰ ਜਮ੍ਹਾਂ ਕਰਕੇ ਉਹਦੀ ਖਾਦ ਤਿਆਰ ਕਰਦੇ ਨੇ ਤੇ ਅੱਗੇ ਖਾਦ ਅੱਗੇ ਅੱਗੇ ਦਿੱਤੀ ਜਾ ਸਕਦੀ ਹੈ। ਜਿਹੜਾ ਰੇਹੜੀ ਚਲਾਉਣ ਵਾਲਾ ਬੰਦਾ ਹੁੰਦਾ ਗਾ ਉਹ ਵੀ ਉਸੇ ਪਿੰਡ ਦਾ ਹੁੰਦਾ ਗਾ ਤੇ ਤਾਂ ਜੋ ਉਹਨੂੰ ਰੁਜ਼ਗਾਰ ਵੀ ਮਿਲ ਸਕਦਾ ਗਾ।
ਸੈਲਫ ਹੈਲਪ ਗਰੁੱਪ ਅਤੇ ਪੰਚਾਇਤੀ ਦੁਕਾਨਾਂ। ਮਨਰੇਗਾ ਦੇ ਵਿੱਚ ਕੀ ਆ, ਸੈਲਫ ਹੈਲਪ ਗਰੁੱਪ ਹੁੰਦੇ ਨੇ ਜਿਹੜੇ ਪਿੰਡਾਂ ਦੇ ਵਿੱਚ, ਉਹਨਾਂ ਵਾਸਤੇ ਵੀ ਸ਼ੈੱਡ ਬਣਾਇਆ ਜਾ ਸਕਦਾ, ਜਾਂ ਕਿਸੇ ਪੰਚਾਇਤ ਕੋਲ ਕੋਈ ਲੈਂਡ ਆ, ਉਹ ਦੁਕਾਨਾਂ ਬਣਾਉਣਾ ਚਾਹੁੰਦੀ ਹੈਗੀ, ਉਹ ਨਰੇਗਾ ਦੇ ਵਿੱਚ ਆਪਾਂ ਦੁਕਾਨਾਂ ਵੀ ਉਹਨਾਂ ਨੂੰ ਬਣਾ ਕੇ ਦੇ ਸਕਦੇ ਹਾਂ। ਸਕੂਲ ਦੇ ਕੰਮ, ਠੀਕ ਹੈ। ਹਾਂ, ਸਕੂਲ ਦੇ ਵਿੱਚ ਕਿਹੜੇ ਕਿਹੜੇ ਕੰਮ ਕਰਵਾ ਸਕਦੇ ਹਾਂ ਆਪਾਂ? ਜਿਸ ਤਰ੍ਹਾਂ ਪਾਰਕ ਦਾ ਨਿਰਮਾਣ ਹੋ ਗਿਆ, ਕਰਵਾ ਸਕਦੇ ਹਾਂ, ਠੀਕ ਹੈ। ਯੂਨਿਟ ਪਖਾਨੇ ਲੜਕਿਆਂ ਦਾ ਅਲੱਗ ਤੇ ਲੜਕੀਆਂ ਦਾ ਅਲੱਗ ਪਖਾਨਿਆਂ ਦਾ ਇੰਤਜ਼ਾਮ ਕਰ ਸਕਦੇ ਹਾਂ ਆਪਾਂ, ਬਣਾਇਆ ਜਾ ਸਕਦਾ। ਕਿਚਨ ਸ਼ੈੱਡ, ਜਿੱਥੇ ਬੱਚੇ ਬੈਠ ਕੇ ਰੋਟੀ ਪਾਣੀ ਖਾ ਸਕਦੇ ਨੇ, ਜਿੱਥੇ ਖਾਣਾ ਤਿਆਰ ਹੁੰਦਾ, ਉਹ ਬਣਾਇਆ ਜਾ ਸਕਦਾ ਹੈਗਾ, ਠੀਕ ਹੈ। ਕਿਚਨ ਗਾਰਡਨ ਹੋ ਗਿਆ, ਕਿਚਨ ਗਾਰਡਨ ਲਗਾਇਆ ਜਾ ਸਕਦਾ ਹੈਗਾ, ਜਿੱਥੇ ਕਿ ਸਬਜ਼ੀਆਂ ਰੈਡੀ ਕੀਤੀਆਂ ਜਾ ਸਕਦੀਆਂ ਬੱਚਿਆਂ ਵਾਸਤੇ। ਰਿਚਾਰਜ ਵੈਲ, ਬਾਹਰੋਂ ਪਾਣੀ ਨੂੰ ਸੇਵ ਕਰਕੇ ਰੱਖਿਆ ਜਾ ਸਕਦਾ, ਉਹ ਉਹ ਆਪਾਂ ਕਰ ਸਕਦੇ ਹੈਗੇ, ਠੀਕ ਹੈ ਜੀ। ਸੋਕ ਪਿਟ ਹੋ ਗਿਆ, ਸੋਕ ਪਿਟ ਬਣਾ ਸਕਦਾ। Rain water harvesting, school ground ਨੂੰ ਪੱਧਰਾ ਕਰਨਾ, ਜਿਹੜਾ ਸਕੂਲ ਦਾ ਗਰਾਊਂਡ ਆ ਉਸ ਨੂੰ ਵੀ ਪੱਧਰਾ ਕੀਤਾ ਜਾ ਸਕਦਾ ਮਨਰੇਗਾ ਦੇ ਵਿੱਚੋਂ। ਅੱਗੇ cattle shed, goat shed, piggeries ਤੇ ਫਾਰਮ, ਪੋਲਟਰੀ ਫਾਰਮ, ਠੀਕ ਹੈ ਜੀ। ਇਹ ਨੇ ਕਿ ਇੰਡੀਵਿਜੂਅਲ ਕੰਮ ਨੇ ਸਾਰੇ, ਜਿਨ੍ਹਾਂ ਨੂੰ ਆਪਾਂ ਕਮਿਊਨਿਟੀ 'ਚ ਵੀ ਬਣਾ ਸਕਦੇ ਹਾਂ ਔਰ ਇੰਡੀਵਿਜੂਅਲ ਬਣਾ ਸਕਦੇ ਹਾਂ। ਇੰਡੀਵਿਜੂਅਲ ਮਤਲਬ ਕਿ ਵਿਅਕਤੀਗਤ ਤੌਰ ਤੇ ਕੋਈ ਵੀ ਕਿਸਾਨ ਬਣਾ ਸਕਦਾ। ਜਿਵੇਂ ਕਹਿੰਦੇ ਆ ਕਿ ਨਰੇਗਾ ਦੇ ਵਿੱਚ ਕਿਸਾਨ ਕੰਮ ਨਹੀਂ ਕਰ ਸਕਦਾ, ਕਿਸਾਨ ਇਹ ਕੰਮ ਕਰ ਸਕਦੇ ਨੇਗੇ, ਜਿਸ ਦੇ ਵਿੱਚ ਕੀ ਆਪਣਾ ਪਿਗਰੀ ਫਾਰਮ ਬਣਾ ਸਕਦਾ, ਜਿਹੜੇ ਕਿ ਉਹ ਕਿਸਾਨ ਕਰ ਸਕਦਾ ਜਿਹੜੇ ਢਾਈ ਏਕੜ ਤੋਂ ਘੱਟ ਜ਼ਮੀਨ ਹੈ ਜਿਨ੍ਹਾਂ ਦੇ ਕੋਲ, ਠੀਕ ਹੈ ਜੀ। ਹਰ ਇੱਕ ਜ਼ਿਲ੍ਹੇ ਦਾ ਆਪਣਾ ਕੰਮ ਕਰਨ ਦਾ ਢੰਗ ਆ, ਪਰੰਤੂ ਇਹਦੇ ਵਿੱਚ ਆਪਾਂ ਦੋ ਤੋਂ ਤਿੰਨ, ਚਾਰ ਜਾਂ ਛੇ ਪਸ਼ੂਆਂ ਦਾ ਕੈਟਲ ਸ਼ੈੱਡ ਬਣਾ ਸਕਦੇ ਹਾਂ, ਜਿਸ ਵਿੱਚ ਐਸ ਸੀ, ਬੀ ਸੀ ਅਤੇ ਛੋਟੇ ਕਿਸਾਨ ਢਾਈ ਏਕੜ ਪਟਵਾਰੀ ਤੋਂ ਰਿਪੋਰਟ ਕਰਾਉਣ, ਉਹ ਦੱਸ ਦੇਣ ਵੀ ਹਾਂਜੀ, ਪਟਵਾਰੀ ਦੱਸਦੇ ਵੀ ਹਾਂਜੀ ਇਹਦੇ ਕੋਲ ਢਾਈ ਏਕੜ ਜ਼ਮੀਨ ਹੈ, ਜਾਂ ਕੋਈ ਹਰੇਕ ਜ਼ਿਲ੍ਹੇ ਦਾ ਆਪਣਾ ਕ੍ਰਾਈਟੇਰੀਆ, ਉਹ ਜਿਵੇਂ ਵੀ ਬਣਾਉਂਦੇ ਨੇ ਉਸ ਤਰ੍ਹਾਂ ਨੂੰ ਕੰਸੀਡਰ ਕੀਤਾ ਜਾ ਸਕਦਾ। ਉਸ ਤੋਂ ਬਾਅਦ ਕੀ ਪਸ਼ੂ ਪਾਲਣ ਵਿਭਾਗ ਹੈ, ਵੈਰੀਫਾਈ ਕਰਨ ਦਾ ਵੀ ਉਸਦੇ ਕੋਲ ਕਿੰਨੇ ਪਸ਼ੂ ਨੇ ਜਾਂ ਕਿੰਨੇ ਜਾਨਵਰ ਨੇਗੇ ਜਿੱਥੇ ਆਪਾਂ ਕੈਟਲ ਸ਼ੈੱਡ ਬਣਾਉਣਾ ਗਾ, ਠੀਕ ਹੈ। ਤੇ ਇਹ ਜਿਹੜਾ ਕੰਮ ਆ, ਇਹ ਗਰਾਊਂਡ ਲੈਵਲ ਤੋਂ ਸ਼ੁਰੂ ਕੀਤਾ ਜਾਂਦਾ। ਕਈ ਲੋਕ ਸਮਝਦੇ ਨੇ ਵੀ ਅਸੀਂ ਸ਼ੈੱਡ ਸ਼ੈੱਡ ਬਣਾ ਲਈਏ ਤੇ ਸ਼ੈੱਡ ਬਣਾ ਕੇ ਉਹਦੇ ਸਾਨੂੰ ਪੈਸੇ ਆ ਜਾਣਗੇ। ਇਸ ਤਰ੍ਹਾਂ ਦਾ ਕੁਛ ਨਹੀਂ ਹੁੰਦਾ। ਜਿਹੜਾ ਇਹ ਕੰਮ ਆ, ਇਹ ਨੀਹਾਂ ਤੋਂ ਸ਼ੁਰੂ ਹੋ ਕੇ ਜਦੋਂ ਪੂਰਾ ਡਿਵੈਲਪ ਹੁੰਦਾ, ਜਦ ਤੱਕ ਤਿੰਨ ਵਾਰੀਆਂ ਦੇ ਵਿੱਚ ਇਹ ਪੂਰਾ ਹੁੰਦਾ ਗਾ, ਬਿਫੋਰ, ਡਿਊਰਿੰਗ ਤੇ ਆਫਟਰ, ਤਾਂ ਜੋ ਇਹਦੀ ਉਸ ਤੋਂ ਬਾਅਦ ਹੀ ਇਹਦੀ ਪੇਮੈਂਟ ਹੁੰਦੀ ਹੈਗੀ, ਠੀਕ ਹੈ ਜੀ। ਇਸੇ ਤਰ੍ਹਾਂ ਹੀ ਆਪਾਂ ਪਿਗਰੀ ਸ਼ੈੱਡ, ਗੋਟ ਸ਼ੈੱਡ ਅਤੇ ਪੋਲਟਰੀ ਸ਼ੈੱਡ ਵੀ ਬਣਾ ਸਕਦੇ ਹਾਂ ਜੀ। ਕੰਪੋਸਟ ਪਿਟ, ਮਨਰੇਗਾ ਦੇ ਵਿੱਚ ਕੰਪੋਸਟ ਪਿਟ ਬਣਾ ਸਕਦੇ, ਜਿਸ ਤਰ੍ਹਾਂ ਆਪਾਂ ਖਾਦ ਕ- ਤਿਆਰ ਕਰ ਸਕਦੇ ਹਾਂ। ਅਜੋਲਾ ਪਿਟ ਬਣ ਜਾਂਦਾ, ਨਾਡੇ ਪਿਟ ਬਣ ਜਾਂਦਾ ਤੇ ਵਰਮੀ ਕੰਪੋਸਟ ਬਣ ਜਾਂਦੀ ਹੈ, ਜਿਹਨੂੰ ਜਿਹਨੂੰ ਆਪਾਂ ਗੰਡੋਏ ਵਾਲੀ ਖਾਦ ਕਹਿੰਦੇ ਹਾਂ। ਇਸ ਦਾ ਪ੍ਰੋਜੈਕਟ ਵੀ ਆਪਾਂ ਇੰਡੀਵਿਜੂਅਲ ਤੌਰ ਤੇ ਲਗਾ ਸਕਦੇ ਹੈਗੇ। ਬਾਇਓਗੈਸ ਦਾ ਨਿਰਮਾਣ, ਜਿਹੜੀ ਬਾਇਓਗੈਸ ਹੁੰਦਾ ਗਾ, ਇਹ ਗੋਬਰ ਗੈਸ ਕਹਿ ਦਿੰਦੇ ਆਪਾਂ ਪੰਜਾਬੀ ਦੇ ਵਿੱਚ ਇਹਨੂੰ। ਇਹ ਵੀ ਜਿਵੇਂ ਡੰਗਰਾਂ ਵਾਲੇ ਘਰ ਹੁੰਦੇ ਨੇ, ਜਿਹੜੇ ਕਿਸਾਨ ਨੇ ਉਹ ਵੀ ਲਗਾ ਸਕਦੇ ਨੇ। ਇਹ ਉਹੀ ਹਦਾਇਤ ਹੈ, ਢਾਈ ਏਕੜ ਤੋਂ ਘੱਟ ਜ਼ਮੀਨ ਹੋਣੀ ਚਾਹੀਦੀ ਹੈ, ਐਸ ਸੀ ਬੀ ਸੀ ਬਣਾ ਸਕਦੇ ਨੇ, ਕੋਈ ਸਮੱਸਿਆ ਵਾਲੀ ਗੱਲ ਨਹੀਂ ਹੈਗੀ। ਤੇ ਇਹਦੇ ਵਿੱਚ ਬਸ ਜਗ੍ਹਾ ਚਾਹੀਦੀ ਹੈ, ਬੰਦੇ ਕੋਲ ਜਗ੍ਹਾ ਹੋਣੀ ਚਾਹੀਦੀ ਹੈਗੀ। ਇਹ ਪ੍ਰੋਜੈਕਟ ਤਕਰੀਬਨ ਕੋਈ ਬਹੁਤ ਜ਼ਿਆਦਾ ਵਧੀਆ ਹੈਗਾ, ਬਹੁਤ ਚੱਲ ਰਿਹਾ ਹੈਗਾ, ਲੋਕ ਬਣਾ ਕੇ ਬਹੁਤ ਖੁਸ਼ ਨੇ, ਇਸ ਨੂੰ ਯੂਜ਼ ਕਰਦੇ ਨੇਗੇ, ਕਾਫੀ ਯੂਜ਼ਫੁਲ ਸਾਬਤ ਹੋ ਰਿਹਾ ਲੋਕਾਂ ਦੇ ਲਈ। ਜਿਹੜੀ ਗੈਸ ਹੈਗੀ ਉਹ ਘਰ ਦੇ ਵਿੱਚ ਹੀ ਤਿਆਰ ਹੋ ਜਾਂਦੀ ਹੈਗੀ ਡੰਗਰਾਂ ਦੇ ਗੋਬਰ ਨਾਲ, ਤੇ ਉਹਦੀ ਜਿਹੜੀ ਯੂਜ਼ ਆ ਉਹ ਦੋ ਤਿੰਨ ਪਰਿਵਾਰ ਇੱਕੋ ਹੀ ਬਾਇਓਗੈਸ ਬਣਾ ਕੇ ਕਰ ਸਕਦੇ ਨੇਗੇ। ਪੰਚਾਇਤ ਘਰ, ਲਾਇਬ੍ਰੇਰੀ, ਪੰਚਾਇਤ ਭਵਨ।
ਪੰਚਾਇਤ ਘਰ ਦਾ ਨਿਰਮਾਣ ਕੀਤਾ ਜਾ ਸਕਦਾ ਗਾ। ਇਹ ਪ੍ਰੋਜੈਕਟ ਥੋੜ੍ਹਾ ਵੱਡਾ, ਤੀਹ ਤੋਂ ਪੈਂਤੀ ਲੱਖ ਦਾ ਪ੍ਰੋਜੈਕਟ ਹੁੰਦਾ, ਜਾਂ ਹਰੇਕ ਡਿਸਟ੍ਰਿਕਟ ਦਾ ਆਪਣਾ ਆਪਣਾ ਕ੍ਰਾਈਟੇਰੀਆ ਗਾ। ਕੋਈ ਪੰਦਰਾਂ ਲੱਖ 'ਚ ਬਣਾਉਂਦਾ, ਕੋਈ ਵੀਹ 'ਚ ਬਣਾਉਂਦਾ, ਕੋਈ ਇੱਕ ਕਮਰੇ ਵਾਲਾ ਬਣਾਉਂਦਾ, ਕੋਈ ਦੋ ਵਾਲਾ ਬਣਾਉਂਦਾ। ਇਹਦੀ ਅਲੱਗ-ਅਲੱਗ ਡੈਫੀਨੇਸ਼ਨ ਹੈ। ਜਦੋਂ ਮੈਂ ਅੱਗੇ ਇਹਨੇ ਸਿੰਪਲ ਇਕੱਲੇ ਇਕੱਲੇ ਕੰਮ ਵਾਈਜ਼ ਗੱਲ ਕਰਾਂਗਾ, ਤਾਂ ਸ਼ਾਇਦ ਮੈਂ ਤੁਹਾਨੂੰ ਦੱਸਾਂਗਾ ਵੀ ਇਹਦਾ ਕ੍ਰਾਈਟੇਰੀਆ ਕਿੰਨਾ ਹੁੰਦਾ, ਕਿੰਨੀ ਜਗ੍ਹਾ ਚਾਹੀਦੀ ਹੈ, ਕਿੰਨੀ ਅਮਾਊਂਟ ਹੁੰਦੀ ਹੈਗੀ। ਤਾਂ ਮੈਂ ਹੋ ਸਕਦਾ ਤੁਹਾਨੂੰ ਅੱਗੇ ਆਉਣ ਵਾਲੀ ਵੀਡੀਓ ਦੇ ਵਿੱਚ ਦੱਸ ਸਕਾਂ ਵੀ ਇਕੱਲੇ ਇਕੱਲੇ ਪ੍ਰੋਜੈਕਟ ਦੇ ਕੀ ਕੀ ਖਾਮੀਆਂ ਹੁੰਦੀਆਂ ਨੇ, ਕੀ ਕੀ ਖੂਬੀਆਂ ਨੇ, ਕਿਵੇਂ ਆਪਾਂ ਨੂੰ ਬਣਾ ਸਕਦੇ ਹੈਗੇ। ਠੀਕ ਹੈ ਜੀ। ਪੰਚਾਇਤ ਘਰ, ਲਾਇਬ੍ਰੇਰੀ ਦਾ ਨਿਰਮਾਣ ਪੰਚਾਇਤ ਪੱਧਰ ਤੇ ਕੀਤਾ ਜਾ ਸਕਦਾ। ਇਹਨੂੰ ਕਿਸੇ ਵੀ ਜਗ੍ਹਾ ਤੇ ਬਣਾਇਆ ਜਾ ਸਕਦਾ, ਪਰੰਤੂ ਇਹਦੇ ਵਿੱਚ ਜਿਹੜਾ ਫੰਡ ਜ਼ਿਆਦਾ ਲੱਗਦੇ ਨੇ, ਇਸ ਕਰਕੇ ਇਹਨੂੰ ਕਨਵਰਜੈਂਸ ਤਹਿਤ ਬਣਾਇਆ ਜਾਂਦਾ। ਦੋ ਤੋਂ ਤਿੰਨ ਗ੍ਰਾਂਟਾਂ ਜੋੜ ਕੇ ਹੀ ਇਸਦਾ ਨਿਰਮਾਣ ਕੀਤਾ ਜਾ ਸਕਦਾ ਹੈ। ਅੱਗੇ ਆ ਗਿਆ ਸੂਇਆਂ ਦੀ ਸਫਾਈ। ਸੂਏ ਮਤਲਬ ਇਰੀਗੇਸ਼ਨ ਡਿਪਾਰਟਮੈਂਟ ਦਾ ਕੰਮ ਹੈ ਇਹ ਤੇ ਬਟ ਆਪਾਂ ਪਿੰਡਾਂ ਦੇ ਵਿੱਚ ਵੀ ਜਿਹੜੇ ਖਾਲ ਨੇ ਉਹ ਕਰ ਸਕਦੇ ਹਾਂ, ਕੱਚੇ ਖਾਲਾਂ ਨੂੰ ਪਟਾਈ ਕਰਾ ਸਕਦੇ ਹਾਂ ਜਾਂ ਜਾਂ ਆਪਾਂ ਕੱਚੇ ਖਾਲ ਪੱਕੇ ਕਰਵਾ ਸਕਦੇ ਹਾਂ। ਇਸੇ ਤਰ੍ਹਾਂ ਜਿਹੜਾ ਡਿਪਾਰਟਮੈਂਟਸ ਨੇਗੇ, ਉਹ ਕੀ ਨੇਗੇ, ਇਹਦੇ ਡਿਸਟ੍ਰੀਬਿਊਟਰੀ ਫੀਡਰ, ਕੱਚੇ ਖਾਲ ਵਗੈਰਾ ਨੇ, ਉਹ ਪੱਕੇ ਕਰਾ ਸਕਦੇ ਨੇਗੇ। ਜਿਹੜੇ ਅਲੱਗ-ਅਲੱਗ ਡਿਪਾਰਟਮੈਂਟ ਨੇਗੇ ਜਿਹੜੇ ਕੰਮ ਕਰਾ ਸਕਦੇ ਨੇਗੇ। ਗੈਬੀਅਨ ਚੈੱਕ ਡੈਮ, ਠੀਕ ਹੈ ਜੀ, ਚਿਣਾਈ ਸੀਸੀ ਚੈੱਕ ਡੈਮ, ਛੋਟੇ ਨਹਿਰਾਂ ਦਾ ਨਿਰਮਾਣ, ਡਿਸਟ੍ਰੀਬਿਊਟਰੀ ਨਹਿਰਾਂ ਦਾ ਨਿਰਮਾਣ ਤੇ ਬੂਟੇ ਲਗਾਉਣਾ। ਇਹਨਾਂ ਦੇ ਜਿਹੜੀ ਨਹਿਰ ਹੁੰਦੀ ਹੈਗੀ, ਇਹਦੇ ਆਲੇ ਦੁਆਲੇ ਆਪਾਂ ਬੂਟੇ ਨਰੇਗਾ ਦੇ ਵਿੱਚ ਲਗਾ ਸਕਦੇ ਹੈਗੇ। ਡਰੇਨੇਜ ਦਾ ਕੰਮ, ਗੰਦੇ ਨਾਲੇ ਵਿੱਚੋਂ ਬੁੱਟੀ ਕਢਾਉਣਾ, ਕੱਢਣਾ, ਜਿਵੇਂ ਉਹ ਕੱਢਣਾ ਹੋ ਗਿਆ, ਠੀਕ ਆ। ਸਫਾਈ ਅਤੇ ਪਟਾਈ ਹੋ ਗਿਆ, ਇਹ ਵੀ ਨਰੇਗਾ ਦੇ ਵਿੱਚੋਂ ਕਰਾ ਸਕਦੇ ਹਾਂ। ਕੋਈ ਪੁਲੀ ਬਣਾਉਣੀ ਆ, ਠੀਕ ਹੈ ਜੀ, ਕੋਈ ਸਟੋਨ ਗ੍ਰੇਡਡ ਗ੍ਰੇਡਡ ਬੰਨ ਬਣਾਉਣਾ, ਇਹ ਵੀ ਆਪਾਂ ਨਰੇਗਾ ਦੇ ਵਿੱਚੋਂ ਕਰਾ ਸਕਦੇ ਹਾਂ। ਡਾਈਵਰਸ਼ਨ ਚੈਨਲ, ਇਹ ਵੀ ਆਪਾਂ ਨਰੇਗਾ ਦੇ ਵਿੱਚੋਂ ਕਰਵਾ ਸਕਦੇ ਹਾਂ। ਜਿਹੜੀ ਇਹ ਕੰਮ ਸੀ, ਇਹ ਦੱਸਣੇ ਤੁਹਾਨੂੰ ਬਹੁਤ ਜ਼ਿਆਦਾ ਜ਼ਰੂਰੀ ਸੀਗੇ, ਕਿਉਂਕਿ ਨਰੇਗਾ ਦੇ ਵਿੱਚੋਂ ਹੋਰ ਵੀ ਬਹੁਤ ਜ਼ਿਆਦਾ ਕੰਮ ਹੋ ਸਕਦੇ ਨੇ। ਸ਼ਾਇਦ ਮੈਂ ਅਗਲੀ ਵੀਡੀਓ 'ਚ ਤੁਹਾਡੇ ਨਾਲ ਸ਼ੇਅਰ ਕਰਾਂ ਜਾਂ ਇਸ ਵੀਡੀਓ ਵਿੱਚ ਕੁਝ ਪੈਂਡਿੰਗ ਰਹਿ ਗਿਆ ਹੋਵੇ ਤਾਂ ਮੈਂ ਅਗਲੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਕਰਾਂਗਾ। ਇਸ ਲਈ ਜੋ ਮੇਰਾ ਚੈਨਲ ਹੈਗਾ at the rate Lakhvindersinghbhanganiya, ਇਸ ਨੂੰ ਤੁਸੀਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਲਓ, ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦੇ ਵਿੱਚ ਜਿਹੜਾ ਇਹ ਫੁੱਲ ਸਹਿਯੋਗ ਦੇ ਸਕਾਂ। ਜੇ ਤੁਹਾਡਾ ਕੋਈ ਸਵਾਲ ਹੋਇਆ ਤਾਂ ਤਾਂ ਮੈਨੂੰ ਕਮੈਂਟ ਕਰ ਲਿਓ ਤੇ ਉਹਨਾਂ ਦਾ ਮੈਂ ਤੁਹਾਨੂੰ ਜਵਾਬ ਮਿਲ ਜਾਏਗਾ, ਤੇ ਜੇ ਕੁਝ ਪੈਂਡਿੰਗ ਹੁੰਦਾ ਹੋਵੇ ਤਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੱਸ ਦਿੱਤਾ ਜਾਵੇਗਾ। Thank you, ਧੰਨਵਾਦ।